ਇੰਨੇ ਸੂਇਆਂ ਦੇ ਵਿੱਚ, 11 ਸੂਇਆਂ ਦੇ ਵਿੱਚ ਮੱਝ ਕਿਤੇ ਵੀ 45 ਤੋਂ 50 ਦਿਨ ਤੋਂ ਵੱਧ ਡਰਾਈ ਨਹੀਂ ਕੀਤੀ।
ਠੀਕ ਹੈ।
ਐਤਕੀ ਪਹਿਲੀ ਵਾਰੀ ਆ ਵੀ ਮੱਝ ਨੂੰ ਅਸੀਂ 2.5 ਤੋਂ 3 ਮਹੀਨੇ ਦਾ ਰੈਸਟ ਦਿੱਤਾ ਤੇ ਉਹਨੇ ਦੱਸਿਆ ਵੀ ਮੈਨੂੰ ਤੁਸੀਂ ਰੈਸਟ ਦਿੱਤਾ।
ਠੀਕ ਹੈ।
ਕਿਉਂਕਿ ਫੀਲਡ ਫੇਰ ਹੀ ਕਾਮਯਾਬ ਆ, ਤੁਹਾਡਾ ਕੰਮ ਕੀਤਾ ਤਾਂ ਕਾਮਯਾਬ ਆ। ਜੇ ਤੁਹਾਡਾ ਆਪਦਾ ਕੋਈ ਭਰਾ ਕੱਲ੍ਹ ਨੂੰ ਮੇਲਿਆਂ 'ਚ ਵੀ ਜਿੱਤਦਾ ਤੇ ਦੁੱਧ 'ਚ ਵੀ ਹਨਾ, ਕੱਲਾ ਆਪਾਂ ਬਿਊਟੀ ਨੂੰ ਨਹੀਂ ਲੈ ਕੇ ਦੁੱਧ ਦੇ ਵਿੱਚ ਵੀ ਜਿਹੜੇ ਆ ਵੀ ਉਹ ਬੱਚੇ ਆਉਣੇ ਚਾਹੀਦੇ ਆ। ਆਪਾਂ ਜਿਹੜਾ ਸ਼ੁਰੂ ਤੋਂ ਜਿਹੜੇ ਸੀਮਨ ਲਾਏ ਸੀਗੇ, ਮੇਰਾ ਕੰਪੀਟੀਸ਼ਨ ਕਿਸੇ ਨਾਲ ਨਹੀਂ ਆ ਬਾਈ, ਆਪਣਾ ਕਿਸੇ ਡਾਕਟਰ ਭਰਾ ਨਾਲ ਨਹੀਂ ਆ, ਆਪਣਾ ਆਪਦੇ ਨਾਲ ਆ। ਪਹਿਲਾਂ ਕਿਹੜਾ ਕੰਮ ਕੀਤਾ ਸੀ, ਉਹਨੇ ਕਿੰਨਾ ਦੁੱਧ ਕੱਢਿਆ, ਹੁਣ ਅੱਗੇ ਕਿਵੇਂ ਕੰਮ ਕਰਨਾ, ਉਹ ਤੋਂ ਵੱਧ ਦੁੱਧ ਕਿਵੇਂ ਕਢਾਉਣਾ।
ਜੀ ਕਿਸਾਨ ਭਰਾਵੋ, ਨੀਲੀ ਰਾਵੀ ਦੇ ਸ਼ੌਕੀਨਾਂ ਵਾਸਤੇ ਇੱਕ ਬੁੱਲ ਦਿਖਾਉਣ ਜਾ ਰਹੇ ਆਂਗੇ, ਕਿਉਂਕਿ ਨੀਲੀ ਰਾਵੀ ਦੀਆਂ ਕੱਟੀਆਂ ਸਾਰੇ ਕਿਸਾਨ ਭਰਾਵਾਂ ਲਵੇ ਹੁਣ ਲੈ ਆਂਦੀਆਂ, ਬਹੁਤ ਦੂਰੋਂ ਦੂਰੋਂ ਲੈ ਕੇ ਆਏ ਹੋ। ਹੁਣ ਤੁਹਾਨੂੰ ਹੁੰਦਾ ਵਾ ਯਾਰ ਟੀਕਾ ਕਿਹੜਾ ਭਰਾਈਏ ਆਪਾਂ ਨੀਲੀ ਰਾਵੀ ਦੇ ਵਿੱਚ ਜਿਹੜਾ ਰਿਜ਼ਲਟ ਸੋਹਣਾ ਆ ਜੇ। ਤੇ ਸਾਹਮਣੇ ਸਮੁੰਦਰ ਬੁੱਲ ਹੈਗਾ ਤੇ ਇਹਦਾ ਰਿਜ਼ਲਟ ਤੁਹਾਨੂੰ ਦਿਖਾਉਣੇ ਆ ਅੱਜ ਧਨੌਲੇ ਮੇਲੇ ਦੇ ਵਿੱਚ। ਸਾਲ ਦੀ ਕੱਟੀ ਆ, ਫਸਟ ਪ੍ਰਾਈਜ਼ ਆ ਜਿਹੜਾ ਲਿਆ ਗਿਆ ਕੱਟੀ ਨੇ।
ਆਪਾਂ ਇਹ ਕੀਤੀ ਸੀ ਮੈਂ ਡਾਕਟਰ।
ਠੀਕ ਹੈ, ਤੇ ਆ ਬਾਈ ਨੇ AI ਕੀਤੀ ਸੀਗੀ ਤੇ ਬਾਈ ਨੂੰ ਪੁੱਛਦੇ ਆਂਗੇ ਤੇ ਆਜੋ।
ਬਾਹਰ ਲੋਕਾਂ ਨੂੰ ਵੀ ਪਤਾ।
ਹਾਂਜੀ ਬਾਈ ਜੀ।
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਜਗਤਾਰ ਸਿੰਘ, ਪਿੰਡ ਘਲਕਲਾਂ, ਜ਼ਿਲ੍ਹਾ ਮੋਗਾ ਜੀ। ਤੇ ਆਪਣਾ ਵੀਰੇ ਲੰਮੇ ਸਮੇਂ ਦੀ ਆਪਾਂ ਬਰੀਡ ਤੇ ਕੰਮ ਕਰ ਰਹੇ ਹਾਂ ਵੀ ਜਿਹੜਾ ਚੰਗਾ ਸੀਮਨ ਹੀ ਗਾਂਹ ਫੀਲਡ ਦੇ ਵਿੱਚ ਲਾ ਰਹੇ ਹਾਂ ਤੇ ਉਹਦੇ ਤਰੀਕੇ ਨਾਲ ਜਿਹੜੇ ਬੱਚੇ ਆ ਉਹ ਜਿੱਤ ਰਹੇ ਆ।
ਠੀਕ ਹੈ।
ਤਕਰੀਬਨ ਇਹ ਸੀਮਨ ਆ ਜਿਹੜਾ ਆਪਾਂ ਬਾਈ ਆਜੋ ਨਾਲ, ਠੀਕ ਆ, ਬਾਈ ਗੋਰੇ ਤੋਂ ਘਰੇ ਜਾ ਕੇ ਲੈ ਕੇ ਆਏ ਸੀ।
ਠੀਕ ਹੈ।
ਠੀਕ ਆ, ਵੀ ਬੰਦਾ ਸੀਮ ਝੋਟਿਆਂ ਵਾਲੇ ਬਹੁਤ ਆ, ਆਪਾਂ ਸਾਰੇ ਕੋਈ ਨਹੀਂ ਮਾੜਾ, ਆਪਦੇ ਲਈ ਬਈ ਆਪਦੇ ਬੁੱਲ ਵਾਸਤੇ ਹਰ ਭਰਾ ਮਿਹਨਤ ਕਰਦਾ, ਠੀਕ ਆ। ਪਰ ਮੈਨੂੰ ਇੱਕ ਚੀਜ਼ ਬੜੀ ਵਧੀਆ ਲੱਗੀ ਸੀ ਵੀ ਹਾਂ ਯਾਰ ਵੀ ਸੀਮਨ ਲੈਣਾ ਤਾਂ ਬਾਈ ਤੂੰ ਭਾਵੇਂ ਘਰੇ ਆ ਕੇ ਲੈ ਜਾ। ਤੋਂ ਬਾਈ ਕੋਲੋਂ ਘਰੋਂ ਸੀਮਨ ਲੈ ਕੇ ਆਉਂਦੇ ਰਹੇ ਆਪਾਂ, ਹੁਣ ਵੀ ਪਹਿਲਾਂ ਵੀ ਉਹ ਸੀਮਨ ਜਿਹੜਾ ਸੀ ਉਹ ਆਪਾਂ ਲਾਇਆ ਸੀ, ਕੋਟ ਕਰੋੜ ਪਿੰਡ ਲਾਇਆ ਸੀਗਾ ਬਾਈ, ਠੀਕ ਆ। ਤੇ ਪੂਰਾ ਨਾਮ ਮੁੰਡੇ ਦਾ ਮੈਨੂੰ ਛੋਟਾ ਛੋਟਾ ਨਾਮ ਪਿੰਦਰ ਆ।
ਠੀਕ ਹੈ।
ਠੀਕ ਆ, ਆਪਾਂ ਇਹ ਕੀਤੀ ਸੀ, ਉਹਦੇ ਚ ਵਾ ਕੱਟੀ ਆਈ ਆ, ਰਿਜ਼ਲਟ ਸਮੁੰਦਰ ਦਾ ਤੁਹਾਡੇ ਸਾਹਮਣੇ ਆ।
ਠੀਕ ਹੈ ਬਾਈ।
ਇਹ ਤੋਂ ਪਹਿਲਾਂ ਵੀ ਬੱਚੇ 6-7 ਬੱਚੇ ਪਹਿਲਾਂ ਉਹ ਵੀ ਖੜੇ ਬੱਚੇ ਦੇ।
ਉਹ ਹਾਂ, ਬੱਚੇ ਅੰਦਰ ਵੀ ਖੜੇ ਆ ਜਿਹੜੇ ਹੋਰ ਆਏ ਹੋਏ ਆ।
ਠੀਕ ਹੈ।
ਪਰ ਕੋਸ਼ਿਸ਼ ਇਹ ਆਪਣੀ ਪ੍ਰਾਇੋਰਟੀ ਹਮੇਸ਼ਾ ਹੀ ਇਹ ਰਹੀ ਆ ਵੀ ਜਿਹੜੇ ਬੱਚੇ ਆ ਜਿਹੜੇ ਉਹ ਜਿਹੜੇ ਸੀਮਨ ਆ ਉਹ ਚੰਗੇ ਬੁੱਲਾਂ ਦੇ ਹੋਣ, ਕਿਉਂਕਿ ਫੀਲਡ ਫੇਰ ਹੀ ਕਾਮਯਾਬ ਆ। ਤੁਹਾਡਾ ਕੰਮ ਕੀਤਾ ਤਾਂ ਕਾਮਯਾਬ ਆ। ਜੇ ਤੁਹਾਡਾ ਆਪਦਾ ਕੋਈ ਭਰਾ ਕੱਲ੍ਹ ਨੂੰ ਮੇਲਿਆਂ 'ਚ ਵੀ ਜਿੱਤਦਾ ਤੇ ਦੁੱਧ 'ਚ ਵੀ ਹਨਾ, ਕੱਲਾ ਆਪਾਂ ਬਿਊਟੀ ਨੂੰ ਨਹੀਂ ਲੈ ਕੇ ਦੁੱਧ ਦੇ ਵਿੱਚ ਵੀ ਜਿਹੜੇ ਆ ਵੀ ਉਹ ਬੱਚੇ ਆਉਣੇ ਚਾਹੀਦੇ ਆ। ਆਪਾਂ ਜਿਹੜਾ ਸ਼ੁਰੂ ਤੋਂ ਜਿਹੜੇ ਸੀਮਨ ਲਾਏ ਸੀਗੇ, ਮੇਰਾ ਕੰਪੀਟੀਸ਼ਨ ਕਿਸੇ ਨਾਲ ਨਹੀਂ ਆ ਬਾਈ, ਆਪਣਾ ਕਿਸੇ ਡਾਕਟਰ ਭਰਾ ਨਾਲ ਨਹੀਂ ਆ, ਆਪਣਾ ਆਪਦੇ ਨਾਲ ਆ। ਪਹਿਲਾਂ ਕਿਹੜਾ ਕੰਮ ਕੀਤਾ ਸੀ, ਉਹਨੇ ਕਿੰਨਾ ਦੁੱਧ ਕੱਢਿਆ, ਹੁਣ ਅੱਗੇ ਕਿਵੇਂ ਕੰਮ ਕਰਨਾ, ਉਹ ਤੋਂ ਵੱਧ ਦੁੱਧ ਕਿਵੇਂ ਕਢਾਉਣਾ, ਜਾਂ ਜਿਹੜੇ ਵੱਧ ਦੁੱਧ ਵਾਲੇ ਸੀਮਨ ਆ ਉਹ ਕਿਹੜੇ ਆ ਤੇ ਆਪਾਂ ਉਹ ਕਿਹੜੇ ਵਰਤਨੇ ਆ।
ਠੀਕ ਹੈ ਜੀ, ਨੰਬਰ ਹੈਗਾ 9839, ਡਾਕਟਰ ਜਤਾਰ ਸਿੰਘ, ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ ਵੀਰੇ।
ਠੀਕ ਹੈ ਬਾਈ।
ਠੀਕ ਹੈ ਜੀ।
ਤੇ ਬਾਈ ਦੇਖ ਸਕਦੇ ਹੋ ਸਮੁੰਦਰ ਬੁੱਲ, ਤੇ ਬਾਈ ਦੇ ਰਿਜ਼ਲਟ ਵੀ ਦੱਸਤਾ, ਤੇ ਬਾਈ ਨਾਲ ਗੱਲ ਕਰਦੇ ਆ ਹੁਣ ਬੁੱਲ ਬਾਰੇ। ਤੇ ਬਾਈ ਬੁੱਲ ਬਾਰੇ ਦੇ ਦਿਓ ਜਾਣਕਾਰੀ।
ਹਾਂਜੀ।
ਕਿ ਇਹਦਾ ਬੜਾ ਬਲੱਡ ਲਾਈਨ ਕਿਹੜੀ ਹੈਗੀ, ਮਾਂ ਪੱਖੋਂ ਕੀ ਆ, ਬਾਪ ਪੱਖੋਂ ਕੀ ਰੱਖਦਾ ਹੈਗਾ?
ਹਾਂਜੀ, ਇਹਦਾ ਵੀਰ ਜੀ ਨਾਂ ਹੈਗਾ ਸਮੁੰਦਰ, ਬਾਪ ਇਹਦਾ ਹੈਗਾ ਜੀ ਨਾਭੇ ਦਾ 113 ਨੰਬਰ, ਮਾਂ ਇਹਦੀ ਮਾਇਆ, ਪੀਡੀਐਫ ਮੇਲੇ ਦੀ ਚੈਂਪੀਅਨ 2025 ਦੀ, 24 ਕਿਲੋ 600 ਗ੍ਰਾਮ ਲਾਈਵ ਦੁੱਧ 8 ਦਿਨ ਕੈਮਰਿਆਂ ਦੇ ਥੱਲੇ ਰਹਿ ਕੇ ਦਿੱਤਾ ਜੀ ਉਹਨੇ, ਸਾਹਮਣੇ ਉਹਦੀ ਫੋਟੋ ਲੱਗੀ ਆ।
ਠੀਕ ਹੈ। ਠੀਕ ਹੈ। ਠੀਕ ਹੈ ਬਾਈ। ਠੀਕ ਹੈ। ਠੀਕ ਹੈ। ਠੀਕ ਹੈ।
ਇਸ ਦੁੱਧ ਜਿਹੜਾ ਇਹਨੇ ਰਿਕਾਰਡ ਕਰਾਇਆ 11ਵੇਂ ਸੂਏ ਦਾ ਦੁੱਧ ਹੈ ਇਹਦਾ, 12ਵੇਂ ਸੂਏ ਹੁਣ ਫਿਰ ਸੂਈ ਨੂੰ ਅੱਜ ਲਗਭਗ 1 ਮਹੀਨਾ ਹੋ ਗਿਆ, ਤੇ ਮਹਾਰਾਜ ਸੁੱਖ ਰੱਖੇ ਇਸ ਵਾਰ ਫਿਰ ਪੀਡੀਐਫ ਮੇਲੇ ਤੇ ਜਾਊਗੀ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ, ਵੀ ਹੋ ਸਕਦਾ ਆਪ ਦਾ ਰਿਕਾਰਡ ਹੀ ਤੋੜ ਦੇਵੇ।
ਸਹੀ ਹੈ ਬਾਈ।
ਠੀਕ ਹੈ ਜੀ, ਕਿਉਂਕਿ ਜੀ ਮੱਝ ਇੰਨੇ ਸੂਇਆਂ ਦੇ ਵਿੱਚ 11 ਸੂਇਆਂ ਦੇ ਵਿੱਚ ਮੱਝ ਕਿਤੇ ਵੀ 45 ਤੋਂ 50 ਦਿਨ ਤੋਂ ਵੱਧ ਡਰਾਈ ਨਹੀਂ ਕੀਤੀ।
ਸਹੀ ਹੈ।
ਐਤਕੀ ਪਹਿਲੀ ਵਾਰੀ ਆ ਵੀ ਮੱਝ ਨੂੰ ਅਸੀਂ 2.5 ਤੋਂ 3 ਮਹੀਨੇ ਦਾ ਰੈਸਟ ਦਿੱਤਾ ਤੇ ਉਹਨੇ ਦੱਸਿਆ ਵੀ ਮੈਨੂੰ ਤੁਸੀਂ ਰੈਸਟ ਦਿੱਤਾ, ਵੀ ਹੁਣ ਹੀ ਬਹੁਤ ਚੰਗੀ ਦੁੱਧ ਤੋਂ ਸਟਾਰਟ ਹੋਈ ਆ, ਤੇ ਮਹਾਰਾਜ ਸੁੱਖ ਰੱਖੇ ਵੀ ਪੀਡੀਐਫ ਤੇ ਵੀ ਹੋ ਸਕਦਾ ਆਪਾਂ ਨੂੰ ਕੁਝ ਨਵਾਂ ਕਰ ਦੇਵੇ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਬਾਈ ਆਹ ਤਾਂ ਤੁਸੀਂ ਝੋਟੀ ਚੈੱਕ ਕਰ ਲਈ ਹੈਗੀ ਸਮੁੰਦਰ ਬੁੱਲ ਦੀ। ਆਜੋ ਤੁਹਾਨੂੰ ਹੋਰ ਵੀ ਛੋਟੇ ਛੋਟੇ ਬੱਚੇ ਆ ਜਿਹੜੇ ਆਏ ਹੋਏ ਆ, ਉਹ ਵੀ ਚੈੱਕ ਕਰਵਾਉਣੇ ਆ। ਆਜੋ ਦੋਸਤੋ ਸਮੁੰਦਰ ਬੁੱਲ ਦੇ। ਉਹ ਸਮੁੰਦਰ ਬੁੱਲ ਦਾ ਜਿਹੜਾ ਆਪਾਂ ਚੈੱਕ ਕਰਾ ਰਹੇ ਆ ਤੁਹਾਨੂੰ ਬੱਚੇ, ਬਾਈ ਆਹ ਦੱਸ ਦੋ ਨਾਲ ਦੀ ਨਾਲ ਵੀ।
ਹਾਂਜੀ, ਇਹ ਸਮੁੰਦਰ ਦੇ ਆ ਜੀ, ਠੀਕ ਆ।
ਠੀਕ ਹੈ ਜੀ।
ਇਹ ਤਿੰਨੇ ਬੱਚੇ ਸਮੁੰਦਰ ਦੇ ਆ, ਇੱਕ ਅਗਲੇ ਬੰਨੇ ਝੋਟੀ ਖੜੀ ਆ ਜੀ ਸਮੁੰਦਰ ਦੀ।
ਠੀਕ ਹੈ। ਠੀਕ ਹੈ।
ਹਾਂਜੀ
ਤੇ ਆਹ ਦੇਖ ਲਓ ਬਾਈ, ਤਿੰਨੇ ਬੱਚੇ ਆ ਜਿਹੜੇ ਸਮੁੰਦਰ ਦੇ ਆ। ਮੇਲਾ ਦਾ ਕੋਈ ਨਾ ਕੋਈ ਆ ਮੇਲਾ ਇਹ ਜਿੱਤ ਕੇ ਆਏ ਹੈਗੇ।
ਹਾਂਜੀ, ਇਹ ਛੇਵੀਂ ਪੋਜੀਸ਼ਨ ਤੇ ਲੱਗੀ ਆ 60 ਕੱਟੀਆਂ ਦੇ ਵਿੱਚੋਂ। ਇਹ ਸਾਰੀਆਂ ਇੱਕੋ ਕੈਟਾਗਰੀ ਦੇ ਵਿੱਚ ਪਾਈਆਂ ਸੀਗੀਆਂ ਤੇ 60 ਕੱਟੀਆਂ ਦੇ ਵਿੱਚੋਂ ਉਹ ਪੋਜੀਸ਼ਨ ਤੇ ਲੱਗੀ ਆ।
60 ਕੱਟੇ। ਠੀਕ ਹੈ। ਠੀਕ ਹੈ ਬਾਈ। ਤੇ ਆਜੋ ਇੱਕ ਝੋਟੀ ਦਿਖਾਉਂਦੇ ਆ ਤੁਹਾਨੂੰ ਸਮੁੰਦਰ ਬੁੱਲ ਦੀ ਬਾਈ ਹੋਰਾਂ ਕੋਲੇ। ਬਾਈ ਹੋਰਾਂ ਲਵੇ ਨੀਲੀ ਰਾਵੀ ਦੀ ਬਹੁਤ ਸੋਹਣਾ ਕੰਮ ਆਗਾ। ਆਹ ਚੈੱਕ ਕਰੋ ਬਾਈ ਸਮੁੰਦਰ ਬੁੱਲ ਦੀ ਝੋਟੀ, ਕੱਦ ਵਿੱਡ ਚੈੱਕ ਕਰ ਲਓ ਬਾਈ, ਨਿਸ਼ਾਨੀਆਂ ਚੈੱਕ ਕਰ ਲਓ। ਤੇ ਬਾਈ ਇਹਦਾ ਦੇ ਦਿਓ ਫਿਰ ਮਾਂ ਪੱਖੋਂ ਕੀ ਰਿਕਾਰਡ ਰੱਖਦੀ ਹੈਗੀ ਇਹ?
ਇਹ ਜੀ ਮਾਂ ਇਹਦੀ ਬਾਬਰਾ 2 ਦੀ ਸੀਗੀ ਤੇ ਦੁੱਧ ਹੈਗਾ ਸੀ 14-15 ਕਿਲੋ।
ਠੀਕ ਹੈ। ਠੀਕ ਹੈ।
ਠੀਕ ਆ ਜੀ, ਤੇ ਇਹ ਹੈਗੀ ਇਸ ਟਾਈਮ 2 ਸਾਲ ਦੀ ਆ ਤੇ ਖੀਰੀ ਆ, ਖੀਰੀ ਕੈਟਾਗਰੀ ਦੇ ਵਿੱਚ ਕੱਲ ਨੂੰ ਇਹ ਕੰਪੀਟੀਸ਼ਨ ਦੇ ਵਿੱਚ ਜਾਊ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ।
ਤੇ ਦੋਸਤੋ ਸਿੰਗੀ ਸੰਗੀ ਤੁਸੀਂ ਚੈੱਕ ਕਰ ਲਓ ਕਿੰਨੀ ਸੋਹਣੀ ਲੱਗੀ ਹੋਈ ਹੈ ਝੋਟੀ ਦੇ। ਕੱਲ ਨੂੰ ਇਹ ਕੰਪੀਟੀਸ਼ਨ ਦੇ ਵਿੱਚ ਉਤਰੂਗੀ, ਇਹਦੀ ਡਿਟੇਲ ਆਪਾਂ ਉਦੋਂ ਵੀ ਦੇਵਾਂਗੇ ਤੇ ਕੁਛ ਨਾ ਕੁਛ ਇਹ ਕਰੂਗੀ ਕੰਪੀਟੀਸ਼ਨ ਦੇ ਵਿੱਚ, ਉਹ ਡਿਟੇਲ ਜ਼ਰੂਰ ਦੇਵਾਂਗੇ। ਬਾਕੀ ਜੇ ਬਾਈ ਕਿਸੇ ਨੇ ਸੀਮਨ ਲੈਣਾ ਤਾਂ ਸੰਪਰਕ ਜ਼ਰੂਰ ਕਰ ਲਿਓ ਦਿੱਤੇ ਹੋਏ ਨੰਬਰ ਤੇ। ਧੰਨਵਾਦ ਜੀ ਸਾਰਿਆਂ ਨੂੰ, ਕਰਿਓ ਵੀਡੀਓ ਸ਼ੇਅਰ ਜੀ।